ਸਤਿ ਸ਼੍ਰੀ ਅਕਾਲ ਦੋਸਤੋ, Manraj E Service YouTube channel ਤੇ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਬਠਿੰਡਾ 'ਚ ਸੁਰੱਖਿਆ ਜਵਾਨਾਂ ਦੀ ਭਰਤੀ ਲਈ ਅਨਾਉਂਸਮੈਂਟ ਕੀਤੀ ਗਈ ਆ। ਸੋ ਕੌਣ-ਕੌਣ ਫਾਰਮ ਅਪਲਾਈ ਕਰ ਸਕਦਾ, ਕਿੰਨੀ ਉਮਰ ਹੱਦ ਰਹੇਗੀ, ਸੋ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਪਹਿਲਾਂ ਸਾਡੀ ਰਿਕੁਐਸਟ ਹੈ ਕਿ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਜੋ ਫਿਊਚਰ ਦੇ ਵਿੱਚ ਜਦ ਵੀ ਅਸੀਂ ਕੋਈ ਵੀਡੀਓ ਅਪਡੇਟ ਕਰੀਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਆਸਾਨੀ ਦੇ ਨਾਲ ਮਿਲ ਜਾਵੇ। ਸੋ ਗੱਲ ਕਰਦੇ ਹਾਂ ਜੀ ਕਿ ਬਠਿੰਡਾ 'ਚ ਸੁਰੱਖਿਆ ਜਵਾਨਾਂ ਦੀ ਭਰਤੀ ਲਈ ਅਨਾਉਂਸਮੈਂਟ ਕੀਤੀ ਗਈ ਆ, ਜਿਹਦੇ ਵਿੱਚ ਉਹਨਾਂ ਦੱਸਿਆ ਕਿ Security Skill Counselling India Limited ਵੱਲੋਂ ਭਾਰਤ ਸਰਕਾਰ ਦੇ ਪਸਾਰਾ ਐਕਟ ਦੋ ਹਜ਼ਾਰ ਪੰਜ ਦੇ ਤਹਿਤ ਜ਼ਿਲ੍ਹਾ ਬਠਿੰਡਾ 'ਚ ਸੁਰੱਖਿਆ ਜਵਾਨਾਂ, ਸੁਰੱਖਿਆ ਸੁਪਰਵਾਈਜ਼ਰਾਂ, ਸੁਰੱਖਿਆ ਅਧਿਕਾਰੀਆਂ ਤੇ ਜੀਟੀਓ ਦੀ ਭਰਤੀ ਸੰਬੰਧੀ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਦੌਰਾਨ ਚੁਣੇ ਗਏ ਨੌਜਵਾਨਾਂ ਦੀ Security and Intelligence India Limited 'ਚ Security and Intelligence India Limited 'ਚ ਤੁਹਾਡੀ ਜੌਬ ਲੱਗਣ ਵਾਲੀ ਆ। ਪੈਂਹਠ ਸਾਲ ਤੱਕ ਤੁਸੀਂ ਜੌਬ ਕਰ ਸਕੋਗੇ, ਠੀਕ ਹੈ ਜੀ। ਪੱਕੇ ਤੌਰ ਤੇ ਤੁਹਾਡੀ ਜੌਬ ਲੱਗਣ ਵਾਲੀ ਹੈ ਇਸ ਵਿੱਚ। ਸੋ ਅੱਗੇ ਜਾ ਕੇ ਪੜ੍ਹਦੇ ਹਾਂ, ਰੀਡ ਕਰਦੇ ਹਾਂ। ਇਸ ਸੰਬੰਧੀ ਸਰਹਿੰਦ ਸਥਿਤ ਦਫ਼ਤਰ ਵਿਖੇ ਜਾਣਕਾਰੀ ਦਿੰਦਿਆਂ ਅਸਿਸਟੈਂਟ ਕਮਾਂਡੈਂਟ ਓਂਕਾਰ ਚੰਦ ਨੇ ਦੱਸਿਆ ਕਿ ਉੱਨੀ ਸਤੰਬਰ ਨੂੰ ਸੰਗਤ, ਸੋ ਡੇਟਾਂ ਤੁਸੀਂ ਨੋਟ ਕਰ ਲਓ ਜੀ, ਜੋ ਵੀ ਤੁਹਾਨੂੰ ਨੇੜੇ ਪੈਂਦਾ ਉੱਥੇ ਜਾ ਕੇ ਤੁਸੀਂ ਭਾਗ ਲੈ ਸਕਦੇ ਹੋ। ਉੱਨੀ ਸਤੰਬਰ ਨੂੰ ਸੰਗਤ, ਬਠਿੰਡਾ ਦੇ ਸੰਗਤ ਵਿੱਚ, ਵੀਹ ਤਰੀਕ ਨੂੰ ਨਥਾਣਾ, ਤੇਈ ਸਤੰਬਰ ਨੂੰ ਫੂਲ, ਚੌਵੀ ਸਤੰਬਰ ਨੂੰ ਮੌੜ, ਪੱਚੀ ਸਤੰਬਰ ਨੂੰ ਭਗਤਾ ਭਾਈ ਕਾ, ਛੱਬੀ ਸਤੰਬਰ ਨੂੰ ਤਲਵੰਡੀ ਸਾਬੋ, ਸਤਾਈ ਸਤੰਬਰ ਨੂੰ ਗੋਨਿਆਣਾ, ਤੀਹ ਸਤੰਬਰ ਨੂੰ ਬਠਿੰਡਾ ਅਤੇ ਇੱਕ ਅਕਤੂਬਰ ਨੂੰ ਰਾਮਪੁਰਾ ਫੂਲ ਵਿਖੇ ਸਾਰੇ ਬੀਡੀਓਪੀ ਦਫ਼ਤਰਾਂ ਵਿੱਚ ਸਵੇਰੇ ਦਸ ਤੋਂ ਦੁਪਹਿਰੇ ਦੋ ਵਜੇ ਤੱਕ ਕੈਂਪ ਲਗਾਏ ਜਾਣਗੇ। ਉਹਨਾਂ ਦੱਸਿਆ ਕਿ ਇਸ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਹੋਣ ਵਾਲੇ ਨੌਜਵਾਨ ਘੱਟੋ ਘੱਟ ਦਸਵੀਂ ਪਾਸ, ਉਮਰ ਉਹਨਾਂ ਦੀ ਉੱਨੀ ਤੋਂ ਚਾਲੀ ਸਾਲ ਦੇ ਵਿੱਚ ਵਿੱਚ ਹੋਣੀ ਚਾਹੀਦੀ ਹੈ ਜੀ ਤੇ ਕੱਦ ਉਹਨਾਂ ਦਾ ਇੱਕ ਸੌ ਅਠਾਹਠ ਸੈਂਟੀਮੀਟਰ ਹੋਣਾ ਚਾਹੀਦਾ। ਉਮੀਦਵਾਰ ਵਿੱਦਿਅਕ ਯੋਗਤਾ, ਪਾਸਪੋਰਟ ਸਾਈਜ਼ ਫੋਟੋਆਂ, ਤਸਵੀਰਾਂ ਤੇ ਅਰਜ਼ੀ ਪੱਤਰ ਸਮੇਤ ਤਿੰਨ ਸੌ ਪੰਜਾਹ ਰੁਪਏ ਜਿਹੜੀ ਫੀਸ ਆ ਜੀ, ਉਹ ਲੈ ਕੇ ਭਾਗ ਲੈ ਸਕਦੇ ਨੇ। ਸੋ ਸਾਢੇ ਤਿੰਨ ਸੌ ਰੁਪਇਆ ਤੁਹਾਡੇ ਕੋਲੇ ਹੋਣਾ ਚਾਹੀਦਾ ਜੀ, ਪਲੱਸ ਤੁਹਾਡੇ ਕੋਲੇ ਦਸਵੀਂ ਦਾ ਸਰਟੀਫਿਕੇਟ, ਉੱਨੀ ਤੋਂ ਚਾਲੀ ਸਾਲ ਦੇ ਵਿੱਚ ਤੁਹਾਡੀ ਏਜ ਹੋਣੀ ਚਾਹੀਦੀ ਹੈ, ਇੱਕ ਸੌ ਅਠਾਹਠ ਸੈਂਟੀਮੀਟਰ ਤੁਹਾਡਾ ਹਾਈਟ ਹੋਣੀ ਚਾਹੀਦੀ ਆ। ਸੋ ਸਾਰੇ ਡਾਕੂਮੈਂਟ ਤੁਸੀਂ ਲੈ ਕੇ ਜਾਣੇ ਆ, ਕਿਉਂਕਿ ਇੱਕ ਦਿਨ ਦੀ ਟ੍ਰੇਨਿੰਗ ਆ ਜੀ ਇਹ। ਇਹਦੇ ਵਿੱਚ ਆਪਾਂ ਨੂੰ ਸਰਟੀਫਿਕੇਟ ਇਸ਼ੂ ਕੀਤਾ ਜਾਊਗਾ, ਫਿਰ ਹੀ ਆਪਾਂ ਨੂੰ ਪਤਾ ਲੱਗੂਗਾ ਵੀ ਆਪਾਂ ਇਹ ਜਿਹੜੀ ਕੈਂਪ ਆ ਜੀ ਉਹ ਜੁਆਇਨ ਕੀਤਾ, ਕਿਉਂਕਿ ਇਹ ਬਕਾਇਦਾ ਤੁਹਾਨੂੰ ਸਰਟੀਫਿਕੇਟ ਬਣਾ ਕੇ ਦੇਣਗੇ। ਸੋ ਜਿਵੇਂ ਵੀ ਤੁਹਾਨੂੰ ਜਿਹੜਾ ਵੀ ਏਰੀਆ ਨੇੜੇ ਪੈਂਦਾ ਜੀ, ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਏਰੀਆ ਨੇੜੇ ਪੈਂਦਾ, ਤੁਸੀਂ ਭਾਗ ਲੈ ਸਕਦੇ ਹੋ।
ਠੀਕ ਹੈ ਜੀ, ਡੇਟਾਂ ਮੈਂ ਫਿਰ ਤੋਂ ਅਨਾਉਂਸ ਕਰ ਦਿੰਨਾ। ਉੱਨੀ ਸਤੰਬਰ ਨੂੰ ਸੰਗਤ, ਵੀਹ ਸਤੰਬਰ ਨੂੰ ਨਥਾਣਾ, ਤੇਈ ਸਤੰਬਰ ਨੂੰ ਫੂਲ, ਚੌਵੀ ਸਤੰਬਰ ਨੂੰ ਮੌੜ, ਪੱਚੀ ਸਤੰਬਰ ਨੂੰ ਭਗਤਾ ਭਾਈ ਕਾ, ਛੱਬੀ ਨੂੰ ਤਲਵੰਡੀ ਸਾਬੋ, ਸਤਾਈ ਨੂੰ ਗੋਨਿਆਣਾ, ਤੀਹ ਨੂੰ ਬਠਿੰਡਾ ਅਤੇ ਇੱਕ ਅਕਤੂਬਰ ਨੂੰ ਰਾਮਪੁਰਾ ਫੂਲ। ਸਾਰੇ ਬੀਡੀਓਪੀ ਦਫ਼ਤਰਾਂ ਵਿੱਚ ਸਵੇਰੇ ਦਸ ਤੋਂ ਦੁਪਹਿਰੇ ਦੋ ਵਜੇ ਤੱਕ ਕੈਂਪ ਲਗਾਇਆ ਜਾਊਗਾ। ਠੀਕ ਹੈ ਜੀ, ਜਦੋਂ ਇਹ ਕੈਂਪ ਦੇ ਵਿੱਚ ਤੁਹਾਨੂੰ ਸਰਟੀਫਿਕੇਟ ਮਿਲ ਗਿਆ, ਤੁਹਾਡੀ ਜਿਹੜੀ ਸਿਲੈਕਸ਼ਨ ਆ ਉਹ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ। Security and Intelligence India Limited ਦੇ ਵਿੱਚ ਤੁਹਾਡੀ ਸਿਲੈਕਸ਼ਨ ਹੋਊਗੀ, ਪੈਂਹਠ ਸਾਲ ਤੱਕ ਤੁਸੀਂ ਜੌਬ ਕਰ ਸਕੋਗੇ। ਠੀਕ ਹੈ ਜੀ, ਪੱਕੇ ਤੌਰ ਤੇ ਤੁਹਾਡੀ ਜਿਹੜੀ ਸਿਲੈਕਸ਼ਨ ਹੋਣ ਵਾਲੀ ਆ। Security and Intelligence India Limited 'ਚ ਪੈਂਹਠ ਸਾਲ ਤੱਕ ਸਥਾਈ ਨਿਯੁਕਤੀ ਕੀਤੀ ਜਾਵੇਗੀ। ਠੀਕ ਹੈ ਜੀ, ਜਿਹੜੇ ਵੀਰ ਇਹਨਾਂ ਪੋਸਟਾਂ ਵਾਸਤੇ ਇੰਟਰਸਟ ਰੱਖਦੇ ਨੇ, ਉਹ ਸਮਾਂ ਰਹਿੰਦੇ ਹੋਏ ਇਹਨਾਂ ਜੋ ਵੀ ਤੁਹਾਨੂੰ ਏਰੀਆ ਨੇੜੇ ਪੈਂਦਾ ਜੀ, ਉੱਥੇ ਜਾ ਕੇ ਤੁਸੀਂ ਇੱਕ ਦਿਨ ਦਾ ਕੈਂਪ ਆ ਜਿਹੜਾ ਉਹ ਜੁਆਇਨ ਜ਼ਰੂਰ ਕਰੋਗੇ ਤੇ ਨਾਲ ਸਰਟੀਫਿਕੇਟ ਪ੍ਰਾਪਤ ਕਰੋਗੇ। ਤਿੰਨ ਸੌ ਪੰਜਾਹ ਰੁਪਏ ਤਾਂ ਇਹਨਾਂ ਦੀ ਫੀਸ ਰੱਖੀ ਹੋਈ ਹੈ ਜੀ। ਇਸ ਤੋਂ ਬਾਅਦ ਇਹ ਸਿਲੈਕਸ਼ਨ ਆਪਣੇ ਆਪ ਹੀ ਕਰਨਗੇ। ਸੋ ਇੰਨੀ ਕੁ ਇਨਫੋਰਮੇਸ਼ਨ ਲੈ ਕੇ ਅਸੀਂ ਹਾਜ਼ਰ ਹੋਏ ਸੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਜੀ। ਸੋ ਵੀਡੀਓ ਨੂੰ ਦੇਖਣ ਦੇ ਲਈ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।